ਚਾਰਾਂ ਵਿੱਚੋਂ ਕੋਈ ਕਿਸੇ ਨਾਲੋਂ ਘੱਟ ਨਹੀਂ ਮੇਰੇ ਵੀਰੋ। ਧਨੌਰੀ ਵਾਲਾ ਸ਼ੇਰੂ ਲੱਗਿਆ, ਧਨੌਰੀ ਵਾਲਾ ਮਣੀ ਵਿਚਕਾਰ ਲੱਗੇ ਹੋਇਆ ਇਹਦੀ ਵਾਪਸੀ ਦੀਆਂ ਤੇ।
ਤਕੜੀ ਹੋ ਗਈ, ਤਕੜੀ ਹੋ ਗਈ ਏ। ਇਹ ਮਾਨਕੀ ਵਾਲਾ ਗੋਪੀ ਏ ਜਦੋਂ ਵਰਲਡ ਕਬੱਡੀ
ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਜਾਫੀਆਂ ਦੇ ਉੱਤੇ ਧਾਵਾ ਬੋਲ ਦਿੱਤਾ। ਮਾਨਕੀ ਵਾਲਾ ਵੀ ਅੱਜ ਬੈਸਟ ਬਣਨ ਨੂੰ।
ਲਓ ਮਾਨਕੀ ਵਾਲਾ ਗੋਪੀ ਕਦੇ ਬਾਬਾ ਜੋਰਾਵਰ ਤੇ ਕਦੇ ਬਾਬਾ ਫਤਿਹ ਸਿੰਘ ਐਸਜੀਪੀਸੀ ਦੀ ਟੀਮ ਲਈ ਖੇਡਿਆ। ਰੇਡਰ ਦਾ ਨਾਂ ਜ਼ਰੂਰ ਦੱਸੀ। ਡੈਨੀ ਫੌਜੀ ਵੱਲੋਂ ਇਹਦੀਆਂ ਤਿੰਨ ਕਬੱਡੀਆਂ 1000 ਦੀਆਂ, ਪਹਿਲੀ ਪੈ ਗਈ ਚੱਕ ਲ।
ਇਹ ਅੰਕੁਸ਼ ਹੈ ਮੇਰੇ ਵੀਰੋ, ਭਿੱਖੇਵਾਲ ਦੀ ਧਰਤੀ ਦਾ ਨੌਜਵਾਨ ਹੈ, ਖੇਡ ਮੈਦਾਨ ਦੇ ਅੰਦਰ ਕਬੱਡੀ ਕਰ ਹੋਇਆ। ਸਾਹਮਣੇ ਚਾਰ ਚੋਟੀ ਦੇ ਨੇ। ਲੈ ਵੀ ਹਾਕਮ ਵਾਲੀ ਅੱਜ ਨਹੀਂ ਤੇ ਫੇਰ ਕਦੋਂ? 1000 ਦੀਆਂ ਤਿੰਨ ਪੈਣੀਆਂ ਨੇ। ਆ ਪਹਿਲੀ ਉੱਤੇ ਡੈਨੀ ਫੌਜੀ।
ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਰੈਂਬੋ ਰੈਂਬੋ।
ਕਿ ਮੁੰਡਿਆ ਵੇ ਸੋਹਣਿਆ ਸੁਨੱਖਿਆ, ਕੌਡੀ ਵਾਲਿਆਂ ਨਾਂ ਰੱਖਿਆ, ਕੀ ਰੱਖਿਆ ਦੁਨੀਆ ਹੁਣ ਕਹਿ ਵੀ ਜੇ ਚੌਥਾ ਲੱਗ ਗਿਆ ਤੇ 1000 ਦਿੱਤਾ ਜਾਵੇਗਾ ਮੇਰੇ ਵੀਰੋ। ਇਧਰ ਹਾਕਮ ਵਾਲੀਆ ਕਹਿੰਦਾ ਵੀ ਆਪਾਂ ਵੀ ਕਿਸੇ ਨਾਲੋਂ ਘੱਟ ਨਹੀਂ। ਡਾਂਡ ਵਾਲਾ ਅੰਕਿਤ ਤੇ ਦੂਜੇ ਪਾਸੇ ਕਬੱਡੀ ਦਾ ਰੈਂਬੋ ਹਾਕਮ ਵਾਲੀਆ Jaggu.
Rambo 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 Rambo.
Kabaddi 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 Kabaddi.
ਤੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੋਂ ਏ? ਇਹ ਆਰਨਟਾਂ ਦੇ ਪਿੰਡਾਂ ਤੋਂ ਚੱਲ ਕੇ ਆਇਆ ਆ ਵੀ ਬੈਸਟ ਵਾਲੀਆਂ ਪਾਸੇ ਬੋਲਨੇ ਪੈਣੇ ਨੇ, ਗੱਲਾਂ ਸਿਰੇ ਲੱਗੀਆਂ ਹੋਈਆਂ ਨੇ। ਚੱਕ ਬਾਈਕ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਇਹ ਕਹਿੰਦੇ ਭੀਖੇ ਵਾਲੀਆ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪਾ ਰਿਹਾ ਮੇਰੇ ਵੀਰੋ। ਇਧਰਲੇ ਪਾਸੇ ਮਾਨਕੀ ਵਾਲੇ ਦਾ ਚੌਥਾ, ਉਹ ਮਾਨਕੀ ਵਾਲੇ ਦੇ ਕੋੜੇ ਕਿਹੜੇ ਦੀਵਾਨੇ ਆ।
ਆ 1000 ਦੇ ਹਰਪ੍ਰੀਤ ਗਰੀਸ ਵਾਲੇ ਦਾ। ਇਹ ਪੰਜਾਬ ਦਾ ਸੀਜ਼ਨ ਖੇਡਣ ਹੁਣ ਆ ਗਿਆ।
final match ਤੋਂ ਬਾਅਦ ਪਤਾ ਲੱਗੇਗਾ ਮੇਰੇ ਵੀਰੋ ਇਹ ਚੱਲਦਾ ਹੀ ਹੋਰ ਕਿੰਨਾ ਦਾ ਅੱਜ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਤਾ ਲੱਗ ਜਾਊਗਾ। ਥੋੜੇ ਸਮੇਂ ਦੀ ਦੇਰੀ ਹੈ। ਇਧਰ ਕਹਿੰਦੇ ਲੋਨ ਵਾਲਾ ਅੰਕਿਤ ਫੇਰ ਅੰਕੁਰ ਮੇਰੇ ਵੀਰੋ ਕਬੱਡੀ ਪਾ ਰਿਹਾ।
ਇਹ 3500 3500 3500 3500
2500 2500 2500 2500।
3500 ਕਰਦੇ 3500 1000 ਕਰਨ USA, Yuvraj USA ਤੇ ਮਨਮੀਤ USA, Gurdeep Singh ਕਾਲੇ ਦੇ ਪੁੱਤਰ ਵੱਲੋਂ ਆ 3500 ਦਾ ਜੱਫਾ ਲੱਗ ਗਿਆ। ਗੱਲਾਂ ਸਿਰੇ ਨੇ। ਆ ਰਵੀ ਫੜਾ 3500, ਪੈਸੇ ਨਾਲ ਦੇ ਨਾਲ ਦਿੱਤੇ ਜਾ ਰਹੇ ਨੇ।
ਬੈਸਟ ਆਈ ਦੇ ਖੇਡ ਮੇਲੇ ਦੇ 10 ਕਬੱਡੀਆਂ ਪਾਈਆਂ, ਤੇ 10 ਨੰਬਰ ਹਾਸਲ ਕੀਤੇ ਆ। ਸੋਨੀ ਦੋਦੜੇ ਭਾਦੜੇ ਵਾਲੇ ਅੱਜ ਦੇ ਖੇਡ ਮੇਲੇ ਦਾ ਮੋਟਰਸਾਈਕਲ ਦਾ ਜੇਤੂ ਬਤੌਰੇ ਰੇਡਰ ਬਣ ਗਿਆ। ਤਾੜੀਆਂ ਮਾਰਦੇ ਜ਼ੋਰਦਾਰ ਦਰਸ਼ਕ ਵੀਰੋ। ਸ਼ੇਰੂ ਧਨੌਰੀ ਨੇ 7 ਟੱਚ, 3 ਜੱਫੇ ਨੇ। ਗੋਪੀ ਮਾਣਕੀ ਦੇ ਤੇ ਜੱਗੂ ਹਾਕਮ ਵਾਲੀਏ ਦੇ 5-5 ਟੱਚ, 4-4 ਜੱਫੇ ਨੇ। ਅੱਜ ਦੇ ਖੇਡ ਮੇਲੇ ਦੇ, ਸ਼ਿੱਬੋ ਚੱਕ ਦੇ ਖੇਡ ਮੇਲੇ ਦੇ ਮੇਰੇ ਵੀਰੋ ਜੁਆਇੰਟ ਬੈਸਟ ਰਹੇ ਨੇ ਰੈਂਬੋ ਹਾਕਮ ਵਾਲੀਆ ਤੇ ਮਾਣਕੀ ਵਾਲਾ ਗੋਪੀ।